ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀਆਂ ਦੇ ਮੌਸਮ ਵਿੱਚ ਦੇਖੋ ਅਕਸਰ ਕੀ ਹੁੰਦਾ ਜੀ, ਆਪਾਂ ਨਵੇਂ ਪਿਆਜ਼ ਆਏ ਹੁੰਦੇ ਆ ਤਾਂ ਆਪਾਂ ਪਿਆਜ਼ ਆਪਣੇ ਪਰਿਵਾਰਾਂ ਦੇ ਹਿਸਾਬ ਨਾਲ ਬੋਰੀ ਜਾਂ ਦੋ ਬੋਰੀਆਂ ਅਕਸਰ ਆਪਾਂ ਹਰ ਇੱਕ ਘਰ ਕੋਈ ਲੈਂਦਾ ਜੀ, ਕਿਉਂਕਿ ਉਸ ਤੋਂ ਬਾਅਦ ਦੇਖੋ ਪਿਆਜ਼ ਕਾਫੀ ਸਾਰੇ ਮਹਿੰਗੇ ਹੋ ਜਾਂਦੇ ਆ ਅਤੇ ਜਦੋਂ ਮਹਿੰਗੇ ਪਿਆਜ਼ ਹੋ ਜਾਂਦੇ ਆ ਉਦੋਂ ਆਪਾਂ ਨੂੰ ਦੇਖੋ ਜੀ ਲੈਣੇ ਔਖੇ ਹੋ ਜਾਂਦੇ ਆ। ਇਸ ਕਰਕੇ ਪਿਆਜ਼ ਹਰ ਕੋਈ ਰੱਖਦਾ ਜੀ ਲੈ ਕੇ, ਦੇਖੋ ਅਤੇ ਬੋਰੀ ਜਾਂ ਦੋ ਬੋਰੀਆਂ। ਦੇਖੋ ਜੀ, ਇਹਨਾਂ ਨੂੰ ਜਦੋਂ ਆਪਾਂ ਸਟੋਰ ਕਰਕੇ ਰੱਖਦੇ ਆਂਗੇ ਤਾਂ ਦੇਖੋ ਆਪਾਂ ਜੇ ਸਹੀ ਢੰਗ ਨਾਲ ਇਹਨਾਂ ਨੂੰ ਸਟੋਰ ਕਰਕੇ ਰੱਖਾਂਗੇ ਤਾਂ ਦੇਖੋ ਛੇ ਮਹੀਨੇ ਸਾਲ ਵਾਸਤੇ ਵਧੀਆ ਪਿਆਜ਼ ਸਾਫ਼ ਸੁਥਰਾ ਰਹਿੰਦਾ, ਗਲ ਨਹੀਂ ਗਲਦਾ ਸੜਦਾ ਨਹੀਂ ਹੈਗਾ। ਦੇਖੋ ਜੇ ਆਪਾਂ ਪਿਆਜ਼ਾਂ ਨੂੰ ਇਸ ਤਰ੍ਹਾਂ ਰੱਖਾਂਗੇ ਤਾਂ ਪਿਆਜ਼ ਆਪਣੇ ਖਰਾਬ ਹੋ ਜਾਂਦੇ ਆ ਜੀ ਛੇਤੀ। ਅਤੇ ਕਿਵੇਂ ਆਪਾਂ ਇਹਨਾਂ ਨੂੰ ਦੇਖੋ ਜੀ ਸਾਫ਼ ਸੁਥਰੇ ਰੱਖ ਸਕਦੇ ਆਂਗੇ। ਦੇਖੋ ਜਿਵੇਂ ਮੈਂ ਲੈਤਾ ਜੀ ਇੱਕ ਟੋਕਰਾ, ਇਸ ਤਰ੍ਹਾਂ ਟੋਕਰੇ ਆਮ ਹੀ ਮਿਲ ਜਾਂਦੇ ਨੇਗੇ, ਅਤੇ ਉਹਦੇ ਥੱਲੇ ਦੇਖੋ ਆਪਾਂ ਰੱਖਿਆ ਜੀ ਇੱਕ ਸਟੈਂਡ, ਸਟੈਂਡ ਉੱਤੇ ਟੋਕਰਾ ਰੱਖਿਆ ਤਾਂ ਜੋ ਪਿਆਜ਼ਾਂ ਨੂੰ ਆਪਾਂ ਇਹਦੇ ਵਿੱਚ ਰੱਖੀਏ ਤਾਂ ਪਿਆਜ਼ਾਂ ਨੂੰ ਚਾਰੋਂ ਪਾਸੇ ਹਵਾ ਲੱਗੇ ਅਤੇ ਨੀਚੇ ਵਾਲੀ ਸਾਈਡ ਤੋਂ ਵੀ ਹਵਾ ਲੱਗੇ। ਦੇਖੋ ਜੇ ਆਪਣੇ ਕੋਲੇ ਨਾ ਸਟੈਂਡ ਹੋਵੇ ਤਾਂ ਆਪਾਂ ਇੱਟਾਂ ਵਗੈਰਾ ਰੱਖ ਸਕਦੇ ਹਾਂ, ਜਿਵੇਂ ਤਿੰਨ ਇੱਟਾਂ ਨੂੰ ਜੋੜ ਕੇ ਆਪਾਂ ਉਹਦੇ ਉੱਪਰ ਰੱਖ ਸਕਦੇ ਹਾਂ ਜੀ, ਤਾਂ ਜੋ ਆਪਣੇ ਪਿਆਜ਼ਾਂ ਨੂੰ ਦੇਖੋ ਹਵਾ ਲੱਗਦੀ ਰਹੇ। ਦੇਖੋ ਜਿਹੜੇ ਪਿਆਜ਼ ਹੈ ਜੀ ਆਪਾਂ ਉਹਨਾਂ ਨੂੰ ਇਸ ਤਰ੍ਹਾਂ ਉਹਨਾਂ ਦਾ ਛਿਲਕਾ ਨਹੀਂ ਉਤਾਰਨਾ, ਛਿਲਕੇ ਦੇ ਨਾਲ ਦੇਖੋ ਪਿਆਜ਼ ਕਵਰ ਹੋਇਆ ਰਹਿੰਦਾ ਅਤੇ ਸਾਫ਼ ਸੁਥਰਾ ਰਹਿੰਦਾ। ਦੇਖੋ ਜਿਹੜੇ ਛਿਲਕੇ ਉਤਰੇ ਹੋਏ ਸੀ ਜੀ ਪਿਆਜ਼ਾਂ ਦੇ, ਉਹ ਮੈਂ ਅਲੱਗ ਕੱਢ ਰਹੀ ਹਾਂ ਅਤੇ ਸਾਫ਼ ਸੁਥਰੇ ਪਿਆਜ਼ ਹੈਗੇ ਜਿਹੜੀ ਆਪਾਂ ਇਸ ਤਰ੍ਹਾਂ ਅਲੱਗ ਕੱਢ ਰਹੇ ਹਾਂ ਜੀ। ਪਿਆਜ਼ ਲੈਣ ਸਮੇਂ ਦੇਖੋ ਆਪਾਂ ਨੂੰ ਸੁੱਕਾ ਪਿਆਜ਼ ਲੈਣਾ ਚਾਹੀਦਾ, ਕੋਈ ਗਿੱਲਾ ਸਿੱਲਾ ਨਾ ਹੋਵੇ। ਜਦੋਂ ਦੇਖੋ ਆਪਾਂ ਇਕੱਠੀਆਂ ਬੋਰੀਆਂ ਪਿਆਜ਼ ਦੀਆਂ ਲੈਂਦੇ ਹਾਂ ਜੀ, ਇੱਕ ਜਾਂ ਦੋ, ਉਹਦੇ ਵਿੱਚ ਕਾਫੀ ਸਾਰੇ ਗਲੇ ਸੜੇ ਪਿਆਜ਼ ਹੁੰਦੇ ਆ ਅਤੇ ਉਦੋਂ ਦੇਖੋ ਆਪਾਂ ਨੂੰ ਇਸ ਤਰ੍ਹਾਂ ਸਾਫ਼ ਸੁਥਰੇ ਕਰਕੇ ਰੱਖਣੇ ਪੈਂਦੇ ਆ, ਜਿਵੇਂ ਕਿ ਦੇਖੋ ਮੈਂ ਕਰ ਰਹੀ ਆਂਗੀ। ਅਤੇ ਆਪਾਂ ਵੀ ਇਸੇ ਤਰ੍ਹਾਂ ਹੀ ਪਿਆਜ਼ ਦੀ ਬੋਰੀ ਲੈਤੀ ਸੀ ਜੀ, ਮੈਂ ਉਹਨਾਂ ਨੂੰ ਇਸ ਤਰ੍ਹਾਂ ਸਾਂਭ ਕੇ ਰੱਖ ਰਹੀ ਹਾਂ। ਦੇਖੋ ਸਾਫ਼-ਸਾਫ਼ ਪਿਆਜ਼ ਨੇ, ਜਿਹੜਾ ਕੋਈ ਗਿੱਲਾ ਸਿੱਲਾ ਮੈਨੂੰ ਪਿਆਜ਼ ਲੱਗਦਾ ਅਤੇ ਉਹ ਦੇਖੋ ਆਪਾਂ ਅਲੱਗ ਸੁੱਟ ਦਾਂਗੇ। ਅਤੇ ਇੱਕ ਪਿਆਜ਼ ਗਿੱਲਾ ਹੁੰਦਾ ਜੀ ਦੇਖੋ ਕਾਫੀ ਸਾਰੇ ਪਿਆਜ਼ਾਂ ਨੂੰ ਖਰਾਬ ਕਰ ਦਿੰਦਾ ਹੈਗਾ। ਇਸ ਕਰਕੇ ਦੇਖੋ ਮੈਂ ਪਿਆਜ਼ ਦੇ ਵਿੱਚ ਜਿਹੜੇ ਪਿਆਜ਼ ਹੈ ਜੀ ਆਪਾਂ ਟੋਕਰੇ ਦੇ ਵਿੱਚ ਰੱਖਾਂਗੇ ਅਤੇ ਆਪਾਂ ਟੋਕਰੇ ਨੂੰ ਕਾਫੀ ਉੱਪਰ ਤੱਕ ਨਹੀਂ ਭਰਦੇ, ਆਪਾਂ ਇਹਨਾਂ ਨੂੰ ਮਤਲਬ ਕਿ ਇਸ ਤਰ੍ਹਾਂ ਰੱਖਾਂਗੇ ਤਾਂ ਜੋ ਆਪਾਂ ਇਹਦੇ ਵਿੱਚ ਹਫ਼ਤੇ 'ਚ ਇੱਕ ਵਾਰ ਜਾਂ ਦੋ ਵਾਰ ਇਹਦੇ ਵਿੱਚ ਹੱਥ ਮਾਰ ਸਕੀਏ ਜੀ, ਆਸਾਨੀ ਨਾਲ ਇਹ ਹਵਾ ਪੈਂਦੀ ਰਹਿੰਦੀ ਹੈ। ਜੇ ਆਪਾਂ ਕਾਫੀ ਸਾਰਾ ਉੱਪਰ ਤੱਕ ਭਰ ਕੇ ਰੱਖ ਦਿੰਦੇ ਹਾਂ, ਦੇਖੋ ਫਿਰ ਨੀਚੇ ਵਾਲੇ ਪਿਆ ਪਿਆਜ਼ ਹੁੰਦੇ ਨੇ ਜਿਹੜੇ, ਦਬਾਅ ਪੈ ਜਾਂਦਾ, ਦਬਾਅ ਪੈਣ ਨਾਲ ਪਿਆਜ਼ ਖਰਾਬ ਹੋ ਜਾਂਦਾ। ਇਸ ਤਰ੍ਹਾਂ ਰੱਖਣ ਨਾਲ ਪਿਆਜ਼ ਹੈਗੇ ਜੀ ਜਿਹੜੇ ਸਾਫ਼ ਸੁਥਰੇ ਰਹਿਣਗੇ ਅਤੇ ਕਾਫੀ ਲੰਬੇ ਟਾਈਮ ਤੱਕ ਪਿਆਜ਼ ਚੱਲਣਗੇ। ਦੇਖੋ ਜੀ ਜਿਹੜੇ ਛਿਲਕੇ ਨੇ ਆਪਾਂ ਇਹਨਾਂ ਨੂੰ ਸਿੱਟ ਦਾਂਗੇ ਅਤੇ ਸਾਫ਼-ਸਾਫ਼ ਪਿਆਜ਼ ਕਰਕੇ ਆਪਾਂ ਇੱਕ ਟੋਕਰੇ ਵਿੱਚ ਪਾ ਲਏ। ਦੇਖੋ ਇਹੋ ਜਿਹੇ ਟੋਕਰੇ ਵੀ ਅਤੇ ਪਲਾਸਟਿਕ ਦੇ ਟੋਕਰੇ ਵੀ ਆਪਣੇ ਘਰਾਂ ਦੇ ਵਿੱਚ ਆਮ ਹੀ ਹੁੰਦੇ ਜੀ, ਆਪਾਂ ਉਹਦੇ ਵਿੱਚ ਵੀ ਰੱਖ ਸਕਦੇ ਹਾਂ। ਦੇਖੋ ਨਹੀਂ ਤਾਂ ਦੇਖੋ ਫਰਸ਼ 'ਤੇ, ਦੇਖੋ ਫਰਸ਼ ਹੁੰਦਾ ਗਰਮ, ਆਪਾਂ ਜਿਵੇਂ ਆਪਣੇ ਕੋਲੇ ਐਵੇਂ ਦੀ ਬੋਰੀ ਹੁੰਦੀ ਹੈ ਜਾਂ ਆਪਾਂ ਨੀਚੇ ਕੋਈ ਅਖਬਾਰ ਵਗੈਰਾ ਵੀ ਉਹਦੇ ਉੱਤੇ ਵੀ ਆਪਾਂ ਦੇਖੋ ਪਿਆਜ਼ ਨੂੰ ਇਸ ਤਰ੍ਹਾਂ ਰੱਖ ਸਕਦੇ ਹਾਂ ਜੀ, ਕਿਉਂਕਿ ਜਿਹੜਾ ਪਿਆਜ਼ ਦਾ ਪਾਣੀ, ਕੋਈ ਪਿਆਜ਼ ਖਰਾਬ ਹੋ ਜਾਂਦਾ ਉਹਦਾ ਪਾਣੀ ਹੁੰਦਾ ਜੀ, ਅਤੇ ਉਹ ਬੋਰੀ ਸੋਕ ਲੈਂਦੀ ਹੈ, ਅਖਬਾਰ ਵੀ ਸੋਕ ਲੈਂਦਾ। ਦੇਖੋ ਜਦੋਂ ਆਪਾਂ ਉਹਨਾਂ ਨੂੰ ਇਸ ਤਰ੍ਹਾਂ ਹੀ ਰੱਖ ਦਿੰਦੇ ਹਾਂ ਅਤੇ ਉਹ ਇੱਕ ਦੂਜੇ ਨਾਲ ਲੱਗ ਕੇ ਅਤੇ ਦੂਜੇ ਪਿਆਜ਼ ਨੂੰ ਖਰਾਬ ਕਰ ਦਿੰਦਾ।
ਦੇਖੋ, ਕੁਛ ਪਿਆਜ਼ ਮੈਂ ਇਸ ਤਰ੍ਹਾਂ ਖੁੱਲ੍ਹੇ ਬੋਰੀ 'ਤੇ ਪਾਉਂਗੀ ਜੀ, ਕੁਛ ਮੇਰੇ ਲਈ ਪਲਾਸਟਿਕ ਦੀ ਟੋਕਰੀ ਹੈ, ਆਪਾਂ ਪਲਾਸਟਿਕ ਦੀ ਟੋਕਰੀ ਵਿੱਚ ਪਾਵਾਂਗੇ। ਇਸ ਤਰ੍ਹਾਂ ਆਪਾਂ ਆਪਣੇ ਪਿਆਜ਼ਾਂ ਨੂੰ ਦੇਖੋ ਜੀ ਹਵਾ ਹਾਰੇ ਦੇ ਵਿੱਚ, ਜਿਵੇਂ ਕੋਈ ਵਿੰਡੋ ਵਗੈਰਾ ਹੁੰਦੀ ਹੈ ਜਾਂ ਬਰਾਂਡੇ ਹੁੰਦੇ ਨੇ, ਆਪਾਂ ਉੱਥੇ ਹਵਾ ਹਾਰੇ ਵਿੱਚ ਪਿਆਜ਼ਾਂ ਨੂੰ ਰੱਖ ਸਕਦੇ ਹਾਂ, ਤਾਂ ਹੀ ਆਪਣੇ ਪਿਆਜ਼ ਹੈਗੇ ਆ ਛੇ ਮਹੀਨੇ ਸਾਲ ਤੱਕ ਆਰਾਮ ਨਾਲ ਚੱਲ ਸਕਦੇ ਜੀ। ਅੱਗੇ ਦੇਖੋ, ਪਿੰਡਾਂ ਦੇ ਵਿੱਚ ਕੱਚੇ ਘਰ ਹੁੰਦੇ ਸੀਗੇ। ਕੱਚੇ ਘਰਾਂ ਦੇ ਵਿੱਚ ਬੁੜੀਆਂ ਵੈਸੇ ਹੀ ਪਿਆਜ਼ ਨੂੰ ਖੁੱਲ੍ਹਾ ਐਂ ਹੀ ਛੱਡ ਦਿੰਦੀਆਂ ਸੀ। ਕੱਚੀ ਘਰ ਦੇ ਵਿੱਚ ਦੇਖੋ ਫਰਸ਼ ਵੀ ਨਹੀਂ ਹੁੰਦਾ ਸੀ, ਉਹ ਕੱਚੇ ਘਰ ਠੰਡੇ ਵੀ ਹੁੰਦੇ ਆ ਜੀ। ਇਸ ਕਰਕੇ ਪਿਆਜ਼ ਜਿਹੜੇ ਹੈਗੇ ਆ ਜੀ ਸਾਫ਼ ਸੁਥਰੇ ਰਹਿੰਦੇ ਸੀ, ਇੰਨੇ ਗਲਦੇ ਨਹੀਂ ਸੀ। ਆਪਣੇ ਦੇਖੋ ਘਰਾਂ ਦੇ ਵਿੱਚ ਫਰਸ਼ਾਂ ਦੇ ਵਿੱਚ ਪਿਆਜ਼ ਛੇਤੀ ਖਰਾਬ ਹੋ ਜਾਂਦੇ ਆ। ਇਸ ਕਰਕੇ ਦੇਖੋ ਆਪਾਂ ਨੂੰ ਟੋਕਰੇ ਵਿੱਚ ਜਾਂ ਕੋਈ ਇਸ ਤਰ੍ਹਾਂ ਬੋਰੀ ਜਾਂ ਅਖਬਾਰ ਵਿਛਾ ਕੇ ਪਿਆਜ਼ ਰੱਖਣੇ ਚਾਹੀਦੇ ਆ ਜੀ। ਅਤੇ ਪਿਆਜ਼ਾਂ ਨੂੰ ਹਫ਼ਤੇ ਦੇ ਵਿੱਚ ਦੋ ਵਾਰ ਜਾਂ ਇੱਕ ਵਾਰ ਉਹਨਾਂ ਵਿੱਚ ਹੱਥ ਵੀ ਮਾਰਨਾ ਚਾਹੀਦਾ, ਤਾਂ ਜੋ ਕੋਈ ਇੱਕ ਅੱਧਾ ਪਿਆਜ਼ ਖਰਾਬ ਹੁੰਦਾ ਤਾਂ ਆਪਾਂ ਉਹਨਾਂ ਨੂੰ ਬਾਹਰ ਕੱਢ ਸਕੀਏ ਅਤੇ ਦੂਜੇ ਪਿਆਜ਼ ਆਪਣੇ ਖਰਾਬ ਹੋਣ ਤੋਂ ਬਚ ਸਕਣ। ਇਸੇ ਤਰ੍ਹਾਂ ਦੇਖੋ, ਜਿਹੜਾ ਪਿਆਜ਼ ਛਿੱਲੇ ਹੋਏ ਸੀ ਉਹ ਮੈਂ ਅਲੱਗ ਕੱਢ ਲਏ ਜੀ, ਆਪਾਂ ਇਹਨੂੰ ਆਪਣੇ ਵਰਤ ਲਾਂਗੇ। ਅਤੇ ਦੂਜੇ ਪਿਆਜ਼ ਹੈਗੇ ਜੀ ਸੁੱਕੇ ਸੁੱਕੇ ਆਪਣੇ ਇਸ ਤਰ੍ਹਾਂ ਰੱਖੇ ਆ ਅਤੇ ਇਹਨਾਂ ਵਿੱਚ ਆਪਾਂ ਹੱਥ ਵੀ ਮਾਰਦੇ ਰਹਾਂਗੇ। ਅਤੇ ਦੇਖੋ ਜੀ, ਮੈਂ ਇੱਕ ਮਤਲਬ ਕਿ ਇੱਕ ਬੋਰੀ ਨੂੰ ਤਿੰਨ ਚਾਰ ਜਗ੍ਹਾ ਦੇ ਵਿੱਚ ਖਿਲਾਰ ਕੇ ਰੱਖਿਆ, ਤਾਂ ਜੋ ਜਿਹੜੇ ਪਿਆਜ਼ ਹੈ ਸਾਫ਼ ਸੁਥਰੇ ਰਹਿਣ, ਖੁੱਲ੍ਹ ਵਧੀਆ ਰਹਿਣ, ਤਾਂ ਜੋ ਇਹਨਾਂ 'ਚ ਆਸਾਨੀ ਨਾਲ ਹੱਥ ਫਿਰ ਸਕੇ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ।